ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਨਵੇਂ ਬਲੌਗ ਦੇ ਵਿੱਚ। ਮਸ਼ੀਨ ਦੀ ਬਲੌਗ ਦੇਖੀ ਲਓ, ਪੁਰਾਣਾ ਆਪਾਂ ਡਰਮ ਬੰਨਿਆ ਤੇ ਆਪਾਂ ਮਸ਼ੀਨ ਕੱਲ ਗੇੜਾ ਪਾਤਾ ਸੀ ਤੇ ਇੱਕ ਦੋ ਕਾ ਮਸ਼ੀਨ ਮਸ਼ੀਨ ਦੇ ਕਰਨ ਵਾਲੇ ਨਾ ਮਿਲਕ ਨਾਲ ਆਪਾਂ ਕੋਟ ਪੈਂਟ ਦਿੱਤਾ ਹੋਇਆ ਡਰੈਗਲਿੰਗ ਕਰਾਉਣਾ, ਉਹ ਵੀ ਫੜ ਕੇ ਲੈ ਕੇ ਆਉਣਾ ਆਪਾਂ ਦਿਖਾਵਾਂਗੇ। ਤੇ ਇੱਕ ਆਪਾਂ ਰਸੀਦ ਨੂੰ ਕਿਹਾ ਸੀ ਹਾਰਨ ਗਾਲੇ ਪ੍ਰੈਸ਼ਰ ਰੂਟਸ ਰੀਜਨਲ ਹਾਰਨ, ਉਹ ਕਰਤਾਰ ਤੇ ਲਵਾ ਕੇ ਲਿਆਵਾਂ ਕੱਲ੍ਹ ਨੂੰ, ਸ਼ਾਇਦ ਦੇਖਾਂ ਚੱਕਣੇ ਪੁਲ ਤੇ ਚੱਲਾਂਗੇ। ਤੇ ਇੱਕ ਆਹੀ ਸ਼ੱਕ ਜਿੱਥੋਂ ਖਰਾਬ ਹੋ ਗਈ ਇੱਥੇ ਚ ਇੱਥੇ ਇੱਥੇ ਨਹੀਂ ਹੈਗੀ, ਇੱਥੇ ਚ ਇਹਦੀ ਆਹ ਸ਼ੱਕ ਜੀ ਖਰਾਬ ਹੋ ਗਈ ਤੇ ਇੱਕ ਤਾਂ ਵਾਲਾ ਹੋ ਗਿਆ, ਉਹ ਮੀਟਰ ਜਿਹਾ ਖਰਾਬ ਹੁੰਦਾ ਹੋਣਾ ਕਿੱਥੇ ਉਧਰ ਇੱਥੇ ਪਿਆ ਆਹ ਲਾ ਆਹ ਮੀਟਰ ਨਵਾਂ ਲਿਆਵਾਂ ਇੱਕ ਤੇ ਆਹ ਦਾ ਹੀ ਲੱਗ ਜਾਣਾ ਗਾ। ਇੱਕ ਸ਼ੱਕ ਜੀ ਖਰਾਬ ਹੋ ਗਈ ਇਹਦਾ ਹੋ ਗਿਆ ਤੇ ਇੱਕ ਆਹ ਕਰਤਾਰ ਦਾ ਨਵਾਂ ਲਿਆਉਣਾ ਗਾ, ਉਹ ਵੀ ਖੋਲ ਦਾਂਗਾ। ਚੱਲਦੇ ਆਪਾਂ ਮਹਿਲ ਕਲਾਂ ਫਿਰ ਤੇ ਇਹਦੇ ਇੱਥੇ ਲਾਵਾਂਗੇ Pressure horn ਤਾਂ ਚੱਕ ਕੇ ਇਹਨੂੰ। ਤੇ ਬਾਕੀ ਮੇਰੇ ਇਹਨੂੰ ਸ਼ਾਇਦ ਖੋਲਣਾ ਪਊਗਾ, ਨਹੀਂ ਸਾਰੀ ਜਾਣਾ ਗਾ। ਖੋਲ ਹੀ ਲਈ, ਦੇਖੀ ਖੋਲ ਢਿੱਲਾ ਹੀ ਉਹ ਲੈ। ਖੁੱਲ ਗਿਆ। ਆ ਲਿਆਉਣਾ ਕਿ ਥੱਲਾ ਪੁਰਜਾ ਇਹਦਾ। ਤੇ ਚੱਲਦੇ ਆ ਮਹਿਲ ਕਲਾਂ, ਦਿਖਾਉਣਾ ਬਾਕੀ ਤੁਹਾਨੂੰ ਵੀ ਨਾਲ ਨਾਲ। ਲੇਕਿਨ ਲਾਈਟਾਂ ਪਈਆਂ ਸ਼ਾਇਦ ਯਾਰ, ਮੈਂ ਸਵਰਾਜ ਦੇ ਲਾਈਆਂ ਸੀ, ਸੋਨਾਲੀਕਾ ਦੇ ਲਾਈਆਂ, ਇੱਥੇ ਪਈਆਂ ਲੱਭਣੀਆਂ ਪੈਣਗੀਆਂ। ਆਹ ਪਈਆਂ ਦੋ, ਆਹ ਲਾਈ ਯਾਰ ਸਵਰਾਜ ਦੇ ਲੱਗਦਾ ਸੋਹਣੇ ਲੱਗਣਗੀਆਂ ਮੇਰੇ ਹਿਸਾਬ ਨਾਲ ਤਾਂ। ਇਹਨੂੰ ਕੱਢੀ ਸਾਈਡ ਤੇ ਰੱਖੀ ਇੱਥੇ, ਆਹ ਲਾਈਏ ਯਾਰ ਇੱਥੇ ਪਈਆਂ ਪੇਟੀ ਦੇ ਰੱਖੀਆਂ ਮੇਰੀਆਂ ਐਂ ਪੁੱਠੀਆਂ। ਆਹ ਲੈ ਪਈਆਂ ਸਾਰੀ ਨਵੀਆਂ, ਸੱਤ ਇੰਚ ਹੀ ਲਿਆਇਆ ਸੀ ਉਦੋਂ ਮੈਂ, ਸੋਨਾਲੀਕਾ ਦੇ ਲਾਈਆਂ ਸੀ ਉਹਨੂੰ ਮੈਂ ਲਿਆ ਕੇ, ਫਿਰ ਉਦੋਂ ਵੇਚਤਾ ਸੀ, ਫਿਰ ਕਰਤਾਰ ਲਿਆ ਇਸ ਨੂੰ ਵੇਚ ਕੇ। ਆਹ ਡੈਕ ਵੀ ਮੋਨੂ ਜਿਹਾ ਵੀ ਬਦਲਾਉਣੇ, ਇਹਦਾ ਕੰਮ ਕਰਾਉਣੇ ਆਪਾਂ। ਲੈ ਕੇ ਚੱਲਦੇ ਆ ਬਾਹਰ ਇਹਨੂੰ, ਫਿਰ ਦੇਖਦੇ ਆ ਇੱਥੇ ਲੱਗਣਾ। ਆਹੋ ਇੱਥੇ ਬੇਟਨ ਵਿਚਾਲੇ ਕਰਕੇ ਲਾ ਦੇਣਾ ਮੈਂ।
ਹਾਂ, ਐ ਲਵੇ ਤਾਂ ਫਿਰ ਬੜੇ ਸੌਖੇ ਨੇ, ਇੱਥੇ ਥੋੜੀ ਆ ਇੱਥੇ।
ਅਰੇ ਦੂਰ ਵਾਲੇ ਬੁਰੇ ਲੱਗਣਗੇ, ਨੇੜੇ ਸੋਹਣੇ ਲੱਗਣਗੀਆਂ ਨੇੜੇ।
ਨਹੀਂ, ਆਪਣਾ ਜੇ
ਤੇ ਉਹ ਐਂਗਲ ਪੱਤੀ ਪਈ ਆ ਉੱਥੇ, ਉਹੀ ਲਾ ਦੇਣੇ ਆ।
ਇਹਨੂੰ ਇੱਥੋਂ ਪਾ ਕੇ ਨਾ, ਇੱਥੋਂ ਪਾ ਕੇ ਆਏ ਇੱਥੇ, ਇੱਥੋਂ ਚਾਹੇ ਇਹ- ਇਹ- ਇੰਨੀ ਇੱਥੇ ਇੱਥੇ ਆਣੀ ਹੈ।
ਹੂੰ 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 ਬਈ ਇੱਥੇ ਲਵਾ ਲਈਏ।
ਹੂੰ,
ਨਾ ਨਾ ਉੱਤੇ ਲਵਾਉਣਾ ਇੱਥੇ ਆ ਜਾ ਨੇੜੇ।
ਇੱਥੇ ਨਹੀਂ ਪਤਾ ਜਿਹੜੀ ਇੱਥੇ ਥੋੜਾ ਲੋਟ ਨਹੀਂ ਆਉਣਾ।
ਚੱਲ ਦੇਖਦੇ ਆ ਬਾਕੀ ਕਰਾਉਣਾ ਅੱਜ।
ਊਂ।
ਰੌਸ਼ਨ ਕੀ ਹਾਲ ਚਾਲ ਆ? ਮੁੰਡਾ ਕਹਿੰਦਾ ਨਵਾ ਨੂੰ ਕੇ ਲਿਆਂਦਾ ਵੀ ਹੁਣ ਕੰਮ ਲਾਏ ਘਰਦਿਆਂ ਨੇ, ਤਿਆਰ ਕਰਾ ਕੇ ਲਿਆਂਦਾ। ਕੰਮ ਚੱਲਿਆ ਮਹਿਲਾ ਕਲੱਬ ਦੱਸੇ ਆਪਾਂ ਹਾਰਨ ਲੈ ਕੇ ਆਉਣਾ, ਪ੍ਰੈਸ਼ਨ ਪ੍ਰੈਸ਼ਰ ਹਾਰਨ ਉਹ ਉਹ ਆਪਾਂ ਕੋਟ ਪੈਂਟ ਫੜ ਕੇ ਨਾ ਦੱਸੇ ਆਪਾਂ ਬਸ ਆਹੀ ਦੋ ਕੰਮ ਆਪਾਂ ਨੂੰ। ਬਸ ਚੱਲਦੇ ਆ ਮਹਿਲਾ ਕਲੱਬ ਆਪਾਂ। ਦੇਖੀ ਗੱਡੀ ਕਿੰਨੀ ਕਰਤਾ ਸੀ। ਬਈ ਫਾਦਰ ਸਾਹਿਬ ਦਾ ਲੈ ਕਰਾ ਲਿਆਉਣਾ, ਇੱਥੇ ਲੈ ਮਹਿਲ ਕਲਾਂ।
ਚੱਲ ਚੱਲੀਏ ਮੈਂ ਅਗਲਾ ਸੁਖਜਿੰਦਰ ਕੇ ਲਾਉਣਾ ਸ਼ਾਇਦ। ਇੱਕ ਇੱਕ ਆਹ ਸਮਾਨ ਲੈ ਲਿਆ, ਇੱਕ ਆ ਗੇਜ ਲੈ ਲਈ ਤੇ ਉਹ ਮੈਂ ਮੈਂ ਲੈਣੀ ਉਹ ਉਹ ਚੱਲ ਰਸੀਦ ਕੋਲ ਲੈ ਲਾਂਗੇ, ਪੁੱਛ ਲੈਣਾ। ਆਹ ਸਲਾਂਸਰ ਜਾਨ ਲੈ ਲਏ ਉਧਰੋਂ, ਬੁਲਟ ਦੇ ਪਾਉਣ ਯਾਰ ਪਾੜ ਗਏ ਸੀ। ਦੁਕਾਨ ਬੰਦ ਆ ਹੁਣ, ਦੇਖਦਾ ਹੋਰ ਮਿਸਤਰੀ ਤੋਂ ਪਾਉਣਾ। ਚੱਲ ਚੱਲੀਏ, ਚੱਲ ਚੱਲ ਚੰਗਾ ਚੱਲੀਏ ਰਸੀਦ ਕੋਲੇ। ਕੀ ਹਾਲ ਚਾਲ ਹੈ ਜੀ?
ਵਧੀਆ ਵੀਰੇ, ਵਧੀਆ।
ਵਧੀਆ ਵੀਰਾ। ਤੇ ਆਪਣਾ ਹਾਰਨ
ਐ ਹਾਰਨ ਤਾਂ ਹੁਣੇ ਬਣ ਗਏ ਸੀ।
ਤੇ ਆ ਲਿਆਂਦਾ ਸਮਾਨ ਲੈ ਲਿਆ, ਬਾਕੀ ਆਪਾਂ ਹੋਰ ਵੀ ਲੈ ਲਿਆ। ਬਾਹਰ ਲੈ ਗਿਆ ਮੁੰਡਾ। ਚੱਲ ਲੰਗਾ
ਕਿੰਨੇ ਦਾ ਫੋਨ?
ਟੋਟੇ ਦੀ ਖਰਾਕ ਦਾ ਟਾਈਮ ਹੋਣ ਪਵਾ ਲਈ ਹੈ।
ਕਿੰਨੇ ਦਾ?
ਚੱਕ ਲਾ ਹੁਣ, ਹੁਣ ਬਾਅਦ ਚ ਦੇਖ ਲਈ। ਹੋ
ਚੱਕਦੇ ਆ।
ਉਹ ਕਹਿੰਦਾ ਜੂਸ ਪੀਣਾ, ਜੂਸ ਪੀਣਾ। ਬਾਕੀ ਦਾ ਸਮਾਨ ਕਿਸੇ ਆਹ ਸਮਾਨ ਵਾਲਾ ਕੋਟ ਪੈਂਟ ਚੱਕ ਲਿਆ ਕੋਟ। ਤੇ ਹੁਣ ਚੱਲੀਏ ਪਿੰਡ। ਕਿਵੇਂ ਪਿੰਡ ਚੱਲ, ਕਾਲੀ ਕਾਲੀ ਕੰਮ, ਲਾਈਟਾਂ ਲਾਈਟਾਂ ਫਿੱਟ ਕਰਨੇ। ਫੋਨ ਆ ਗਿਆ ਮਿਸਤਰੀ ਦਾ, ਕਹਿੰਦਾ ਆਇਆ। ਆ ਲਾਈਟਾਂ ਧਾਰ ਲਿਆ ਮੈਂ ਮੂਹਰੇ ਲਵਾ ਲਈ, ਮੈਂ ਐਂਗਲ ਧਾਰ ਲਿਆ, ਇੱਧਰ ਪਈ ਆ ਐਂਗਲ ਪਈ। ਤੇ ਚੱਲਦੇ ਆ ਹੁਣ ਫਿੱਟ ਕਰਦੇ, ਬੰਪਰ ਦੇਖਦੇ ਕਿਹੜੇ ਹਿਸਾਬ ਨਾਲ ਲੋਟ ਆਉਂਦੀਆਂ। ਬਈ ਲਾਈਟਾਂ ਲਵਾਉਣ ਆ ਗਏ ਬਸ। ਸਾਰਾ ਸਮਾਨ ਲਿਆਂਦਾ ਮਿਸਤਰੀ ਨੇ ਘਰੇ ਹੁਣ, ਟੈਂਕੀ ਟੂੰਕੀ ਸਾਰਾ ਕੁਝ। ਆਹ ਟਰਾਲੀ ਤਿਆਰ ਹੋਈ ਫੌਜੀ ਟਾਇਰ ਸਾਡੀ ਸਾਰੀਆਂ। ਉਹ ਪਿਆ ਟਾਇਰ ਨਵੇਂ ਲੱਗਿਆ ਪਿਆ, ਉਹ ਵੀ ਕੰਮ ਕਰ ਰਿਹਾ ਹੁਣ। ਕਮਾਣੀਆਂ ਲਾਤੇ ਫਿੱਟ ਰਹਿ ਕੀ ਆ, ਕਿੰਨਾ ਕੰਮ ਰਹਿ, ਕਿੰਨੇ ਦਿਨ ਤਿਆਰ ਕਰਦਾ ਫਿਰ ਵੀਡੀਓ ਪਾਵਾਂਗੇ ਵੀ ਆਪਾਂ
ਹਾਂਜੀ ਹਾਂਜੀ। ਬਸ ਹੁਣ ਬਸ ਆਹ ਹਫ਼ਤੇ ਚ ਹੋ ਜਾਣੀ ਤਿਆਰ ਸਾਰੀ।
ਹਫਤੇ ਚ। ਬਸ ਠੀਕ ਆ। ਇੱਕ ਵਾਰੀ ਦੱਸੋ ਫਿਰ ਕਿਵੇਂ ਲੱਗਦੀਆਂ। ਘਰੇ ਰੰਗ ਨੂੰ ਕਰਦੇ ਜਾ ਕੇ ਹੁਣ ਇਹਨੂੰ ਤੇ ਵਾ ਵਾਇਰਿੰਗ ਕਰਦੇ ਆ ਘਰੇ ਕਿਹੜੀ ਪਈ ਆ ਆਪਣੇ। ਚੱਲਦੇ ਹਾਂ, ਦੱਸੋ ਫਿਰ ਲੁੱਕ ਕਿਵੇਂ ਲੱਗੀ। ਤੇ ਕਿਸੇ ਨੇ ਕੰਮ ਕਰਾਉਣਾ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ, ਸੋਹਲ ਐਗਰੋ ਧਨੇਰ। ਠੀਕ ਆ। ਤੇ ਬਾਕੀ ਓਕੇ ਰਿਪੋਰਟ। ਟਰਾਲੀ ਬਾਜਾ ਕਿੰਨੇ ਨਾਲ ਟਰਾਲੀ ਤਿਆਰ ਕਰਦੇ ਆ ਵੀਰੇ?
ਹਫ਼ਤੇ ਕੁ ਚ ਹੋ ਜੂ।
ਹਫਤੇ 'ਚ ਹੋ ਜੂਗੀ। ਬਾ ਬਾਈ ਨੂੰ ਕਹਿ ਦੋ ਟਰਾਲੀ ਤਿਆਰ ਕਰ ਤੂੰ, ਆਪਾਂ ਵੀਡੀਓ ਬਣਾਵਾਂਗੇ ਬਾਅਦ ਚੋਂ, ਆਪਾਂ ਬਣਾਵਾਂਗੇ। ਫੌਜੀ ਟਰਾਲੀ ਕਾ ਛੋਟੀਆਂ ਹੁੰਦੀਆਂ, ਉਹ ਤਿਆਰ ਕਰਾਈਏ ਸਪੈਸ਼ਲ ਆਪਾਂ ਹੀ। ਲਾਈਟ ਲਾਈਟਾਂ ਖੋਲਤੇ ਹੁਣ ਰੰਗ ਰੂੰਗ ਕਰਾਂਗੇ ਸਾਰੇ ਲਾਉਣਾ ਥੱਲੇ ਜੱਫੇ ਜਿਹਨੂੰ ਕਿਹੜਾ ਬਣਵਾ ਕੇ ਲਿਆਏ ਆ। ਤੇ ਉਦੋਂ ਬਾਅਦ ਦੇਖਦੇ ਆ ਕੀ ਕਰਨਾ। ਉਦੋਂ ਸਦਾ ਆਪਾਂ ਵੀ ਕਾਲੇ ਕਰਦੀ ਅੱਜ ਸੌ ਪਲੇਟ ਅੱਜ ਕਾਲੇ ਕਰਾਂਗੇ। ਆਹ ਵੀ ਇਹ ਵੀ ਕਾਲੇ ਕਰ ਦਾਂਗੇ ਬਸ ਆਪਣਾ। ਯਾਰ ਰਾਤ ਖਾਲ ਆਹੀ ਕਰਦੇ ਨੇ ਪਹਿਲਾਂ ਰਾਤ ਦੇ ਬਣੇ, ਮੈਂ ਇੱਥੋਂ ਐ ਲਵਾ ਕੇ ਇੱਥੇ ਲਵਾਦਾ ਗਾਂ ਦੇਖਿਆ ਉਹੀ ਲਵਾਵਾਂ ਗਾਂ। ਠੀਕ ਆ।
ਹਾਂ,
ਹੂੰ ਰੰਗ ਰੂ ਕਰਨ ਲੱਗੇ ਗ੍ਰਾਈਂਡਰ ਫੇਰਤੀ ਆਪਾਂ ਲੈ ਇੱਥੇ।
ਕੀ ਚੱਲਦਾ ਰੰਗ ਦਾ ਕੰਮ ਦਾ।
ਪਹਿਲਾਂ ਸਿੰਗਲ ਕੋਟ ਮਾਰਦੇ, ਫਿਰ ਇੱਕ ਵਾਰ ਫੇਰ ਮਾਰ ਦਾਂਗੇ ਆਪਾਂ। ਹੈ ਸਹੀ ਗੱਲ ਆ, ਲੋਟ ਆ।
ਹਾਂ ਜੀ ਹਾਂ।
ਨਹੀਂ
ਰੈੱਡ ਮਾਰਦਾ, ਰੈੱਡ ਹੀ ਸੀ ਬੰਪਰ ਮੂਹਰੋਂ।
ਨਹੀਂ ਨਹੀਂ, ਤੁਹਾਡੇ ਕੰਮ ਗਲਤ ਹੋ ਜਾਂਦਾ, ਤੈਨੂੰ ਪਤਾ ਨਾ ਫਿਰ ਕੀ ਹੋ ਜਾਂਦਾ।
ਹੂੰ।
ਕੰਮ ਗਲਤ ਹੋ ਜਾਂਦਾ, ਸੋਹਣੇ ਲੱਗਣੇ।
ਅੱਛਾ।
ਹੂੰ ਚੁੱਕ ਲੈਣ ਤੋਂ ਮਾੜਾ ਜਿਹਾ ਹੱਥ ਆਪਣੇ ਖਰਾਬ ਹੋ ਗਏ। ਫਿਰ ਜਾਨੂੰ ਉਹ ਵੀ ਕਾਲੇ ਕਰਨੇ ਸਵਰਾਜ ਦੇ ਕਿਹੜੇ ਸਾਈਡਾਂ ਵਾਲੇ ਆ, ਉਹ ਸ਼ਾਇਦ ਆਪਾਂ ਅਖਬਾਰ ਲਾ ਕੇ ਚੇਪੀ ਲਾ ਕੇ ਉੱਥੇ ਹੀ ਕਾਲੇ ਕਰ ਦਿੰਦੇ ਆ, ਬਸ ਓਕੇ ਆ।
ਚਲੋ ਜੀ।
ਤੇ ਜਦ ਜਿੱਥੇ ਤੁਹਾਨੂੰ ਕਾਲੇ ਕਰਨੇ ਆਪਾਂ ਲੱਗਿਆ ਹੁਣ ਕਾਲੇ ਕਰਨੇ ਵੀ ਆਪਾਂ ਚੇਪੀ ਲਾ ਦੀ ਮਾਰ ਕੇ। ਚੱਕ ਜਿਹੜੀ ਹੁਣ ਲੱਗਿਆ ਕਾਲੀ ਕਰਨ ਆ ਗਿਆ matte spray, matte black spray ਆ। ਤੇ ਮੈਂ ਇਸ ਮਾੜਾ ਸਾਈਡ ਤੋਂ ਦੇਖ ਕੇ ਪਤਾ ਲੱਗ ਗਿਆ ਕਿੱਥੇ ਰਹਿ ਗਈ। ਮੈਂ ਕਿਹਾ ਇਹ ਇਹ ਇੱਥੇ ਰਹੀ ਜੱਟ, ਬਸ ਸਾਰੀ ਬਲੈਕ ਹੋ ਗਈ, ਪ੍ਰੋਪਰ ਹੋ ਗਈ। ਤੇ ਜਿਹੜਾ ਮੂਹਰਲਾ ਫਰੰਟ ਸੇ ਆਪਾਂ ਬਦਲਾ ਆ ਬਦਲਾ ਆਪਾਂ ਪੀਲਾ ਕਰਾ ਦਾਂਗੇ, ਟੇਪ ਕਰਾ ਕੇ ਲਾਈਟਾਂ ਬਦਲਾਵਾਂਗੇ। ਜਿਹੜੀ ਆ ਗ੍ਰਿਲ ਆ ਆਪਾਂ ਬਲੈਕ ਨਹੀਂ ਕਰਦੇ, ਆਪਾਂ ਇੱਥੇ ਕੋਈ ਨਵੀਂ ਲਿਆ ਕੇ ਡਿਜ਼ਾਈਨ ਪਾਵਾਂਗੇ ਲਾਈਟ ਵਾਲਾ ਕੋਈ, ਜਿਵੇਂ ਕਿ ਬਰਨਾਲਾ ਜਾਂ ਟਰੈਕਟਰ ਕੈਂਗਲ ਬਾਈ ਤੋਂ ਤਿਆਰ ਕਰਾ ਲਾਂਗੇ ਨਵਾਂ ਇਥੋਂ ਪੱਲਾ। ਤੇ ਬਾਕੀ ਆਪਾਂ ਉਧਰਲਾ ਕਰਦੇ ਆਂ ਬਲੈਕ, ਸੁੱਕ ਲੈਣ ਦੁਬਾਰਾ ਇੱਕ ਵਾਰੀ ਫੇਰ ਫੇਰਾਂਗੇ, ਉਧਰ ਚੇਪੀ ਲਾਉਣੇ ਆਪਾਂ। ਤੇ ਇੱਧਰ ਚੇਪੀ ਆ ਮੈਨੂੰ ਖਰਾਬ ਖਰੂਬ ਜੀ ਲੱਗ ਗਈ, ਬਸ ਉਹੀ ਟਲਡ ਮਲਡ ਦਾ ਕੰਮ ਕਰਤਾ। ਦੇਖੋ ਹੁਣ ਤੇ ਲਾਉਣ ਲੱਗ ਪਿਆ ਸਾਈਡ ਤੇ ਮਾੜਾ ਕਾਲਾ ਜਿਹਾ ਰਹਿ ਗਿਆ ਤੇ ਪੈਟਰੋਲ ਲਾ ਕੇ ਸਾਫ਼ ਕਰ ਦਿੰਦੇ ਆ। ਹੁਣ ਇੱਥੋਂ ਮੈਂ ਮਾੜਾ ਮੋਟਾ ਦਿਖਾਈ ਚੱਕਰ, ਕੋਈ ਹੋਰ ਨਹੀਂ ਹੈਗਾ ਕੋਈ, ਜਿਵੇਂ ਆਹ ਇੱਥੇ ਲਾ ਪੈਟਰੋਲ ਲਾ ਕੇ ਮਾੜਾ ਸਾਫ਼ ਕਰ ਦੇਣਾ, ਲੱਗਦਾ ਘੈਂਟ ਆ ਪੂਰਾ।
ਪੈਟਰੋਲ ਕੱਢ ਲਿਆ ਚਾਚੇ ਤੋਂ, ਪੈਟਰੋਲ ਕੱਢ ਕੇ ਟੱਕਾਂ ਦੇ ਕੋਲ ਸਾਈਡ ਤੇ ਕਾਲੇ ਕਾਲੇ ਜਿਹੇ ਰਹਿ ਗਏ।
ਹੂੰ।
ਆ ਕਰਤਾ ਅੱਜ ਵੀ ਕਾਲਾ। ਦੱਸ ਕਿਵੇਂ ਲੱਗਦਾਗਾ?
ਬਹੁਤ ਸੋਹਣਾ ਲੱਗਦਾ ਜੀ।
ਬਹੁਤ ਸਾਰਾ ਲੱਗਦਾ ਹੁਣ, ਲਾਈਟਾਂ ਲੱਗ ਗਈਆਂ ਮੂਹਰੇ, ਓਕੇ ਰਿਪੋਰਟ ਹੋਣੀ ਹੁਣ। ਕਿਵੇਂ ਲੱਗਦਾਗਾ?
ਵਧੀਆ ਲੱਗਦਾ।
ਵਧੀਆ ਲੱਗਦਾ ਨਾ? ਤੂੰ ਵੀ ਕਰਦੇ ਆਪਦੇ ਦਿਲ ਤੇ। ਉਹ ਮੈਂ ਕਰੂੰ, ਮੈਂ ਲੈ ਇੱਥੇ ਲਿਆ ਇਹਨੂੰ। ਕਰਤੀਆਂ ਫਿੱਟ ਇਹ ਵੀ ਥੱਲੇ ਕਾਲਾ ਰੰਗ ਕਰਕੇ ਹੋ ਗਿਆ। ਆ ਥੱਲੇ ਮਾੜਾ ਚਾੜਦੀ ਹੂੰ ਡਬਲ ਚੂੜੀ ਆ। ਆ ਟਾਇਟ ਕਰ ਦੇ ਕੋਈ ਸਮਾਰ ਕੇ, ਸਮਾਰ ਕੇ ਟਾਇਟ ਕਰ ਦੇ ਫੁੱਲ ਇਹਨੂੰ। ਆ ਡਬਲ ਚੂੜੀ ਕਰਦੀ ਵੀ ਮੈਂ ਹੱਥ ਲਾ ਦੂੰ। ਆ ਟਾਇਟ ਨਾ ਬੜਾ ਠੀਕ ਕਰੀ, ਤਾਰਾਂ ਮੈਂ ਆਪੇ ਪਾ ਦੂੰ। ਮੈਂ ਲਿਆਉਣਾ ਚੱਕ ਵੀ ਲੈ, ਦੂਜੀ ਪਈ ਆ ਇੱਕ ਹੋਰ ਆ ਦੇ। ਦੱਸੋ ਫਿਰ ਕਿਵੇਂ ਲੱਗਦੀਆਂ? ਤੇ ਸਾਈਡਾਂ ਕਾਲੀਆਂ ਕਰ ਦਿੱਤੀਆਂ ਆਪਾਂ ਫਿਰ। ਆ ਚੱਕੋ, ਬੈਰਿੰਗ ਕਰਤੀ ਆ ਮੈਂ ਇੱਥੋਂ ਪਾ ਕੇ ਕੱਢ ਦੇਣੀ ਇੱਥੋਂ। ਲਾਤੀ ਪਾ ਤੇਰੇ ਪੱਤੀ ਬੈਰਿੰਗ ਕਰਤੀ ਨਾ ਇੱਕ ਮਿੰਟ ਚ ਬੈਰਿੰਗ ਮੈਂ।
ਹੂੰ, ਬਹੁਤ ਬਹੁਤ ਸਿਆਣਾ ਮੁੰਡਾ।
ਆ ਪਾ ਪਲਾ ਤੇ ਘੁੱਟ ਦੇ ਹੱਥ ਚਾਮੀ ਨਿਬੜੂ।
ਉੱਠਣੀ ਪਊ ਇੱਥੇ ਰੱਖ ਕੇ ਕੁੱਟ।
ਦੂਜੀ ਗੱਲ ਫਿਰ ਜੋ ਕਰਦੇ ਸੀ ਆ ਘੁੱਟ ਮਾਰ ਕੇ ਕੁੱਟ ਤਾਂ ਦਿੰਦੇ ਆ। ਆਹ ਕਾ ਟਾਈਟ ਪਹਿਲਾਂ। ਚੱਲ ਕੋਈ ਨਾ ਕੋਈ ਨਾ ਕੋਈ ਨਾ, ਥੋੜੀ ਚੱਕ ਲੈ, ਕੁੱਟ ਦੇ ਕੁੱਟ ਦੇ ਥੋੜੀ ਚੱਕ ਕੇ, ਬਸ ਕੰਮ ਨਿਬੜੂ। ਪੱਕੇ ਕੰਮ ਹੀ ਕਰੀ, ਕੱਚੇ ਕੰਮ ਦਾ ਕਰਦੀ ਨਹੀਂ ਬਈ ਹੁਣ। ਆ ਦੇਖੋ ਸਾਰਾ ਕੰਮ ਕਰਤਾ ਮੈਂ। ਇੱਥੇ ਟਾਈ ਲੋਕ ਇੱਥੇ ਵੀ ਲਾਤਾ, ਇੱਕ ਇੱਥੇ ਲਾਤਾ, ਇੱਕ ਮੂਹਰੇ ਲਾਤਾ ਟਾਈ ਲੋਕ ਇੱਥੇ। ਓਕੇ ਰਿਪੋਰਟ ਕਰਤਾ। ਲਾਈਟ ਚੱਲਦੀ ਕਰਤੀਆਂ, ਫਾ ਕੋਈ ਨਹੀਂ ਪੱਟਿਆ। ਦੇਖੋ ਸਲੀਬਾਂ ਚੜ੍ਹ ਕੇ ਗਏ ਸਾਰੀਆਂ, ਉਹ ਚੱਲ ਪਈਆਂ। ਸਾਇ ਚਿੱਟੀਆਂ ਲਾਵਾਂਗੇ, ਪੀਲੀਆਂ ਲਾ ਦੇਣੇ, ਛੱਟ ਕਰਦੇ ਰਾਤ ਨੂੰ। ਤੇ ਆ ਕੱਸਦੀ ਏ ਤੇ ਸ਼ਾਇਦ ਇੱਥੇ ਉਹ ਲਾ ਦੀ ਯਾਰ ਚੇਪੀ ਲਈ, ਚਿੱਟੀ ਚੇਪੀ ਲਾ ਕੇ ਨਾ ਫੇਰ ਕਸੀਏ। ਇਹ ਤੇ ਵੀ ਤਾਂ ਲਾਈ ਯਾਰ ਲੈ ਨਾ ਹਾਰਨ ਵਾਲੇ ਤੇ। ਚਾਚਾ ਚੇ ਚੇਪੀ ਲਈ ਮੜੀ ਚੱਕ ਕੇ ਤਾਂ ਲਾ ਲਈ, ਫੇਰ ਕਸਾਂਗੇ।
ਵੱਡੀ ਲੈਂਦੀ ਆ।
ਹੂੰ ਤੇ ਵੱਡੀ ਲਿਆਂਦੀ ਤਿੰਨ ਤਿੰਨ ਸੌ ਲਿਆਂਦੀ ਮੈਂ ਵੱਡੀ।
ਬਸ ਠੀਕ।
ਅਗਰ ਛੋਟੇ ਨਾਲ ਮੱਥਾ ਮਾਰ ਦੇਣਾ ਇੱਥੇ ਪਈ ਆ। ਆ ਚਾੜਦਾ ਮੈਂ ਆ ਚੇਪੀ ਨੇ ਫਾਇਦਾ ਫੇਰ ਹੀ ਖੜਨਾ ਇਹਨੇ, ਮੈਨੂੰ ਪਤਾ ਹੁਣ ਖੜਦੀ ਨਹੀਂ ਹੈ। ਤਾਂ ਕੋਈ ਕੰਮ ਨਹੀਂ ਛੱਡਣਾ ਠੀਕ ਆ। ਆਪਾਂ ਅੱਜ ਆ ਬੁਲਟ ਨੇ ਜੈਨ ਪਾੜ ਕੇ ਸੀ, ਮੈਂ ਰਾਮ ਰਾਮ ਪੜਾ ਕੇ ਜੈਨ ਪਾੜ ਤਾ ਸਲੈਂਸਰ ਵਾਲਾ ਰੀਜਨਲ ਲਿਆ ਹੈਗਾ ਰਾਇਲ ਐਨਫੀਲਡ ਤੋਂ। ਟਰੱਕ ਸੀ ਇੱਥੋਂ ਲੱਭਣਾ ਵੀਡੀਓ। ਇਹ ਕੋਈ ਕੰਮ ਨਹੀਂ ਛੱਡਣਾ ਆਪਾਂ ਹੈ।
ਹੁਣ ਅਸੀਂ।
ਸਾਰੇ ਕੰਮ ਨਿਬੇੜਨੇ। ਉਹ ਪੜਾਕੇ ਜੇ ਉਹ ਮਾਰਦਾ ਗਾ ਸਿਟੀ ਹੰਡਰਡ।
ਹੈ ਆ ਕੱਢ ਲਏ ਜੈਨ ਦੋ ਮੱਚੇ ਹੋਏ ਦੋਨੇ ਪੜਾਕੇ ਮਰਾ ਮਰਾ ਆਪਾਂ। ਆ ਦੇ ਲੋ ਫੂਕੇ ਵੇ, ਆ ਦੇ ਲੋ ਜਮਾ ਓਰੀਜਨਲ ਪਾਉਣਾ, ਜਮਾ ਓਰੀਜਨਲ ਲਿਆਇਆ ਏਜੰਸੀ ਚੋਂ ਜੈਨ ਲਿਆਇਆ ਹੁਣ ਮੈਂ। ਆ ਦੇ ਲੋ ਰਾਇਲ ਐਨਫੀਲਡ ਚੋਂ ਆ ਕੱਢਤੇ ਵਾਲੇ।
ਹੈ
ਕਿਵੇਂ ਪਤਾਸੇ ਬਣਾਏ ਮਾਰਾ ਮਰਾ ਪੜਾ ਕੇ ਪਤਾਸੇ ਬਣਾ।
ਇਹ ਤਾਂ ਪਤਾਸੇ ਬਣਾਏ ਪਏ ਆ। ਇਹ ਤਾਂ
ਦੇਖੋ ਸਾਰੀ ਸਾਫ਼ ਕਰਾਂਗੇ ਕੱਪੜੇ ਨਾਲ ਇੱਥੋਂ। ਆ ਜੈਨ ਪਾਵਾਂਗੇ ਓਰੀਜਨਲ ਦੋਨੇ ਹੁਣ ਓਰੀਜਨਲ ਜਮਾ। ਉਹ ਪਰ ਉਹਦਾ ਕੰਮ ਕਰਕੇ ਹੁਣ ਬੁਲਟ ਖੋਲ ਲਿਆ ਨਾਲ ਦੀ ਨਾਲ ਘਰੇ ਸਾਰੇ ਕੰਮ ਕਰ ਲਿਆ ਕਰਨਾ ਆਪਾਂ ਘਰੇ ਹੁਣ। ਝੂਠ ਨਾ ਬੋਲੀ, ਕਿੰਨੇ ਮਿੰਟ ਲੱਗੇ ਸਹੀ ਸਹੀ ਦੱਸੀ ਆਪਾਂ ਨੂੰ।
ਪੰਜ ਮਿੰਟ।
ਪੰਜ ਮਿੰਟ ਲੱਗੇ ਹੁਣ, ਕਿਹੜਾ ਅੱਧਾ ਅੱਧਾ ਘੰਟਾ ਲਵਾ ਜੈਨ ਬਦਲਣ ਨੂੰ ਵੀ ਖੜ ਜੋ ਖੜ ਜੋ। ਆ ਪੰਜ ਮਿੰਟ ਮਾਰੇ ਅਸੀਂ ਜੈਨ ਬਦਲੇ।
ਹਾਂ, ਐਂ ਤਾਂ ਉਹਨਾਂ ਨੇ ਬਾਗਲਾ ਬਣਾ ਪਤਾਸੇ ਬਣਾ ਬਣਾ ਕੱਢੇ।
ਉਹ ਪਹਿਲਾਂ ਕੀ ਕਹਿੰਦਾ ਸੀ ਦੇਖ ਕੀ ਉਦੋਂ ਕੀ ਕਹਿੰਦਾ ਸੀ, ਅਸੀਂ ਚਲਾਈਏ ਕਹਿੰਦਾ ਫਿਰ ਤਾਂ ਵੀ ਬਹਿਣਗੇ ਰੱਖੇ।
ਹਾਂ, ਉਹ ਫਿਰ ਤਾਂ ਉਵੇਂ ਹੀ ਰਹਿਣਗੇ। ਤੁਸੀਂ ਤਾਂ ਹੁਣ ਪਤਾਸੇ ਬਣਾ ਦੇ।
ਜੇ ਚਲਾ ਮੇਰੇ ਵਰਗੇ ਫਿਰ ਫਿਰ ਪਤਾਸੇ ਆ।
ਹੂੰ।
ਕਰੀਏ ਸਟਾਰਟ। ਖੜ ਜਾ। ਹੈਗਾ ਉਹ ਅੱਗੇ ਉਹ ਠੱਕ ਠੱਕ ਦੀ ਆਵਾਜ਼ ਆਉਂਦੀ ਪਹਿਲਾਂ। ਤੇ ਹਾਂਜੀ ਮਿੱਤਰੋ, ਆਹ ਨੜ ਜੇ ਢਿੱਲੇ ਹੋ ਗਏ ਕੱਲ ਹੁੱਡ ਵਾਲੇ ਤੇ ਚਾਚਾ ਕਸਣ ਲੱਗਿਆ ਹੁਣ ਤੇ ਮੈਂ ਪਰਨ ਵਾਲੀ ਬੰਨਿਆ ਇਹਦੇ ਕਰਕੇ ਮੈਂ ਫੇਸ ਦਿਖਾ ਨਹੀਂ ਸਕਦਾ।
ਆ
ਕਿਵੇਂ
ਆ ਤਾਂ ਚੱਕ।
ਐਡਰੈਸ ਸਟਾਰਟ ਕਰਕੇ ਚੱਕ ਲੈਣਾ। ਤੇ ਯਾਰ ਆਹ ਪੱਤੀ ਇੱਕ ਢਿੱਲੀ ਹੋ ਗਈ ਸੀ ਇੱਥੋਂ, ਆਹ ਵਾਲੀ ਅੰਨਾ ਢਿੱਲਾ ਦਿਖਾਉਣਾ ਗਾ। ਆਹ ਨਾੜ ਤੇਰਾਂ ਨੰਬਰ ਦਾ ਇੱਥੇ ਹੁੰਦਾ ਆਹ ਵਾਲਾ ਆਹ ਢਿੱਲਾ ਹੋ ਗਿਆ ਸੀ। ਜਿਵੇਂ ਰੇਸ ਦਿੰਦਾ ਸੀ ਮੈਂ ਇੱਥੇ ਆ ਕੇ ਉਹ ਪੱਤੀ ਉੱਥੋਂ ਨੜ ਘੁੰਮਿਆ ਸਰੀ ਘੁੰਮਿਆ ਜਾਂਦਾ ਸੀ ਐ ਕਰਕੇ ਆ ਗਾਹਾਂ ਵੱਧਦੀ ਨਹੀਂ ਥੋੜਾ ਗਾਹਾਂ ਵਧਣ ਲੱਗ ਗਈ। ਆ ਕਾ ਦਾਣਾ ਚੱਕਿਆ ਵੀ ਥੱਲੇ ਆ ਗਿਆ ਦਾਣਾ ਆਹ ਯਾਰ ਥੱਲੇ ਬਣੀ ਕਿਵੇਂ ਆ ਗਿਆ। ਚਾਹੀਦਾ ਬਹੁਤ ਫਾਇਦਾ ਨਹੀਂ ਸਕਦਾ। ਇਹ ਇੱਥੇ ਦਾ ਫੁੱਲ ਚੱਕਰ ਹੋਇਆ ਨੇ ਬਸ ਇਹਦੇ। ਸਟਾਰਟ ਕਰਾਂ ਮੈਂ ਤੇ ਸਟਾਰਟ ਕਰ। ਤੇ ਟਰਾਲੀ ਆਪਾਂ ਇੱਥੇ ਲਾ ਦੀ ਨਾਲ ਹੀ ਕੱਟ ਕੇ ਤੇ ਕ੍ਰੇਟਰ ਬਾਹਰ ਕਰਤਾ ਜੋ ਭਰਾਂਗੇ ਟਰਾਲੀ ਜੋ ਵੀ ਭਰਨੀ ਆ। ਤੇ ਕਾਹ ਲਾ ਦੀ ਟਰਾਲੀ ਇੱਥੇ ਨਾਲ ਦੀ ਨਾਲ। ਟੱਲੀ ਆ ਕਿ ਟੈਡੀ ਆ
ਦੇਖਦਾ ਪਤਾ
ਕਰਦੇ ਟੈਡ ਮਿੱਤਰੋ ਫਿਰ।
ਤੇ ਆ ਤਾਂ ਹੀ ਪਾ ਕਾਸਤੇ ਮਨ ਤੂੰ ਵੀਰੇ ਇੱਕ ਡੇਢ ਡੇਢ ਚੂੜੀ ਕਸੀ ਆ, ਕਿ ਅੱਧੀ ਚੂੜੀ ਅੱਧੀ ਆਹ ਆ ਗਈ, ਇੱਕ ਆ ਡੇਢ ਆ ਗਈ, ਆਹ ਆ ਐ ਚੂੜੀ ਕਸੀ ਗਈ। ਤੇ ਯਾਰ ਦੇਖਿਆ ਤਾਂ ਵੀ ਹਿਲਦਾ ਮੇਰੇ ਹਿਸਾਬ ਨਾਲ। ਜੇ ਆਪਾਂ ਯਾਰ ਰਬੜਾ ਹੀ ਕਰਨ ਦੀ ਕੰਮ ਨਿਬੜ ਹਨਾ, ਕਿਵੇਂ ਇੰਨਾ ਕੁ ਉਹ ਦੇ ਲੋ, ਥੱਲੇ ਰਬੜਾਂ ਪਾਈਆਂ ਹੁੰਦੀਆਂ ਮਗਰਾੜਾਂ ਦੇ, ਉਹ ਕੱਢ ਕੇ ਆਪਾਂ ਤੇ ਆਪਾਂ ਪੱਤੀ ਬਣਾਵਾਂਗੇ, ਆਹ ਪੱਤੀ ਬਣਾਵਾਂਗੇ ਜਾਂ ਇੱਥੋਂ ਪੱਤੀ ਬਣਾ ਕੇ ਇੰਨੇ ਮਗਰਾੜ ਵੱਢ ਦਾਂਗੇ, ਟੋਟਾ ਜਾਂ ਇੰਨਾ ਮਗਰਾੜ ਵੱਢ ਕੇ ਹੁੱਡ ਪੈਂਤੀ ਹੋ ਗਏ ਨਾ ਆਪਣਾ, ਕਿਵੇਂ ਕਹਿੰਦੇ ਹੁੱਡ ਹੁੱਡ ਥਾਂ ਜੋ ਛੱਡ ਕੇ ਆਪਾਂ ਥੱਲੇ ਤਾਂ ਦੇਖਾਂ ਹਲੇ ਪੱਤੀ ਬਣਾਵਾਂਗੇ, ਆ ਵੱਢ ਦਾਂਗੇ ਮਾੜਾ ਮੋਟਾ, ਕਿਵੇਂ ਐਂਚੀ ਦੀ ਸਪੋਰਟ ਪਾ ਕੇ ਕੰਮ ਕਰਤਾਰ ਦੇ ਥਾਂ ਮੈਂ ਤੁਹਾਨੂੰ ਜਾ ਕੇ। ਤੇ ਇੱਧਰ ਰਬੜਾ ਰੂਬੜਾ ਕੱਢ ਕੇ ਫੇਰ ਸੈੱਟ ਬਹਿਣਾ ਨੇ, ਊਂ ਸੈੱਟ ਬਹਿਣਾ ਹੀ ਨਹੀਂ ਮੇਰੇ ਹਿਸਾਬ ਨਾਲ ਯਾਰ। ਆਹ ਦੇਖ ਲਓ, ਆਹ ਲਿਬੜਾ ਬਦਨ ਕਰਾਬ ਤੇ ਜ਼ਿਆਦਾ ਡਿਸਟ੍ਰੀਬਿਊਟਰ ਤੇਲ ਮਾਰੀ ਜਾਂਦਾਗਾ। ਤੇ ਉਹ ਦੇਖਾਂਗੇ, ਰਬੜਾ ਕੱਢਾਂਗੇ ਯਾਰ, ਕਿਤੇ ਤੁਹਾਨੂੰ ਪਤਾ ਮਗਰਾੜ ਲੰਡਾ ਕਰਕੇ ਨਾ, ਕਿਵੇਂ ਡੈਕ ਲਾ ਕੇ ਤਾਂ ਸੱਜ ਲਾ ਕੇ, ਡੈਕ ਨਹੀਂ ਲਾਉਂਦੇ ਆਪਾਂ, ਤਾਂ ਸੱਜ ਲਾ ਕੇ ਤਾਂ ਆਪਾਂ ਉਹ ਤੋਂ ਚੈਨ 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 ਕੁੱਪੀ ਪਾ ਕੇ ਤੇ ਚੈਨ ਕੁੱਪੀ ਪਾ ਕੇ ਤਾਂ ਚੱਕ ਦਾਂਗੇ ਆਪਾਂ। ਤੇ ਤੇ ਬਾਕੀ ਦੇਖਦੇ ਹਾਂ, ਬਾਕੀ ਓਕੇ ਰਿਪੋਰਟ ਇੰਨਾ ਕੁ ਤਾਂ ਕਰਿਆ ਅੱਜ ਕਰਨਾ ਪਊਗਾ।